यहाँ डाल डाल पर सोने की चिड़िया करती है बसेरा, वो भारत देश है मेरा, वो भारत देश है मेरा। यहाँ डाल डाल पर सोने की चिड़िया करती है बसेरा, वो भारत देश है मेरा, वो भारत देश है मेरा।
ਬੱਲੇ ਓ ਸ਼ੇਰਾ, ਤੇਰੀ ਤਾਂ ਇਸ ਵਾਰ ਫਸਲ ਹੀ ਬਹੁਤ ਚੰਗੀ ਹੋਈ ਹੈ।
ਫਸਲ ਤਾਂ ਚੰਗੀ ਹੋਈ ਆ ਬਈ, ਪਰ ਆ ਜਿਹੜੀ ਪਰਾਲੀ ਬਚੀ ਆ, ਇਹਦਾ ਕੀ ਕਰਨਾ?
ਹੁਣ ਇਹਦਾ ਕੀ ਕਰਾਂਗੇ? ਹਰ ਸਾਲ ਵਾਂਗ ਅੱਗ ਹੀ ਤਾਂ ਲਾਵਾਂਗੇ, ਹੋਰ ਕੀ ਕਰਾਂਗੇ?
ਸਹੀ ਕਿਹਾ ਬਈ, ਹੋਰ ਮੈਂ ਆਪਦੇ ਘਰੇ ਥੋੜੂ ਲੈ ਕੇ ਜਾਣੀ ਆ।
ਓਹੋ ਤਾਇਆ ਜੀ, ਪਰਾਲੀ ਕਿਉਂ ਸਾੜੋਗੇ? ਤੁਹਾਨੂੰ ਨਹੀਂ ਪਤਾ ਪਰਾਲੀ ਸਾੜਨ ਨਾਲ ਸਾਡਾ ਵਾਤਾਵਰਣ ਪ੍ਰਦੂਸ਼ਿਤ ਹੁੰਦਾ ਹੈ ਤੇ ਨਾਲ ਹੀ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ, ਸੋ ਸਾਨੂੰ ਪਰਾਲੀ ਨਹੀਂ ਸਾੜਨੀ ਚਾਹੀਦੀ।
ਕੀ ਹੋਇਆ ਏ? ਤੁਸੀਂ ਸਵੇਰੇ ਸਵੇਰੇ ਰੌਲਾ ਕਾਹਤੋਂ ਪਾਇਆ ਏ?
ਦੇਖੋ ਆ ਕੁੜੀ ਕੀ ਕਹਿ ਰਹੀ ਆ, ਕਹਿੰਦੇ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕੂਗੀ। ਜੇ ਕਿਸਾਨ ਪਰਾਲੀ ਨੂੰ ਅੱਗ ਨਾ ਲਾਉਣਗੇ ਤਾਂ ਬਿਜਾਈ ਕਿੱਥੇ ਕਰਨਗੇ?
ਨਾ ਧੀਏ, ਐਦਾਂ ਨਾ ਕਹਿ, ਤੇਰੇ ਬਾਪੂ ਨੇ ਬਰਬਾਦ ਹੋ ਜਾਣਾ ਏ, ਇਹਨਾਂ ਕਿਸਾਨਾਂ ਨੇ ਹੀ ਬਰਬਾਦ ਹੋ ਜਾਣਾ ਏ।
ਓਹੋ ਚਾਚਾ ਚਾਚੀ, ਉਹ ਭਲਿਓ ਲੋਕੋ, ਕੋਈ ਤਾਂ ਸਮਝਾਓ ਮੇਰੇ ਘਰਦਿਆਂ ਨੂੰ।
ਸਮਝਾਉਣਾ ਕੀ ਹੈ, ਕੁੜੀ ਸੱਚ ਹੀ ਤਾਂ ਕਹਿ ਰਹੀ ਹੈ। ਜੇ ਅਸੀਂ ਇਸੇ ਤਰ੍ਹਾਂ ਹੀ ਪਰਾਲੀ ਨੂੰ ਅੱਗ ਲਾਉਂਦੇ ਰਹਾਂਗੇ ਤਾਂ ਸਾਡੇ ਕਿਸਾਨਾਂ ਦੀ ਜ਼ਿੰਦਗੀ ਬਰਬਾਦ ਹੋਊਗੀ ਤੇ ਨਾਲ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵੀ ਬਰਬਾਦ ਹੋ ਜਾਣਗੀਆਂ।
ਓਹੋ, ਆ ਕੀ ਰੌਲਾ ਪਾਇਆ ਹੋਇਆ ਤੁਸੀਂ? ਤੇਰੀ ਮਾਂ ਕਿਉਂ ਰੋਈ ਜਾਂਦੀ ਆ? ਜਾ ਜਾ ਕੇ ਮੇਰੀ ਅਸਥਮਾ ਦੀ ਦਵਾਈ ਲੈ ਕੇ ਆ, ਇਹਨੇ ਤਾਂ ਮੇਰੀ ਜਾਨ ਹੀ ਕੱਢ ਲੈਣੀ ਆ।
ਵੇਖੋ, ਇਸੇ ਕਰਕੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਪਰਾਲੀ ਨੂੰ ਅੱਗ ਨਾ ਲਾਓ। ਅੱਜ ਤਾਂ ਸਿਰਫ ਮੇਰੇ ਬਾਪੂ ਨੂੰ ਹੀ ਅਸਥਮੇ ਦੀ ਬਿਮਾਰੀ ਹੋਈ ਹੈ, ਕੱਲ੍ਹ ਨੂੰ ਪਤਾ ਨਹੀਂ ਸਾਨੂੰ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗ ਜਾਣਗੀਆਂ।
ਨਹੀਂ, ਇਹ ਤਾਂ ਇਹਨਾਂ ਦੀ ਖਾਨਦਾਨੀ ਬਿਮਾਰੀ ਆ, ਪਹਿਲਾਂ ਇਹਦੇ ਬਾਪੂ ਨੂੰ ਸੀ ਤੇ ਹੁਣ ਇਹਨਾਂ ਨੂੰ ਆ।
ਨਹੀਂ ਮਾਂ, ਇਹ ਗੱਲ ਠੀਕ ਨਹੀਂ। ਮੰਨਿਆ ਕਿ ਕੁਝ ਬਿਮਾਰੀ ਖਾਨਦਾਨੀ ਹੁੰਦੀਆਂ ਨੇ, ਪਰ ਬਾਪੂ ਦੀ ਬਿਮਾਰੀ ਕੋਈ ਖਾਨਦਾਨੀ ਬਿਮਾਰੀ ਨਹੀਂ ਹੈ। ਪਰਾਲੀ ਦਾ ਧੂੰਆਂ ਬਾਪੂ ਦੇ ਫੇਫੜਿਆਂ ਵਿੱਚ ਜਾਣ ਕਾਰਨ ਹੀ ਬਾਪੂ ਨੂੰ ਅਸਥਮੇ ਦੀ ਬਿਮਾਰੀ ਹੋਈ ਹੈ।
ਠੀਕ ਹੀ ਤਾਂ ਕਹਿ ਰਹੀ ਹੈ ਕੁੜੀ। ਮੈਂ ਕਰੋਧੀਆਂ ਬੈਠੀ ਇਹਦੀ ਗੱਲਾਂ ਹੀ ਤਾਂ ਸੁਣ ਰਹੀ ਹਾਂ। ਮੈਂ ਨਾਲ ਦੇ ਸਰਕਾਰੀ ਹਸਪਤਾਲ ਵਿੱਚ ਡਾਕਟਰ ਹਾਂ ਤੇ ਸਾਡੇ ਕੋਲ ਜ਼ਿਆਦਾਤਰ ਮਰੀਜ਼ ਪਰਾਲੀ ਸਾੜਨ ਕਰਕੇ ਆਉਂਦੇ ਨੇ।
ਕੀ ਤੁਸੀਂ ਸੱਚ ਕਹਿ ਰਹੇ ਹੋ?
ਹਾਂ ਹਾਂ, ਬਿਲਕੁਲ ਠੀਕ ਕਹਿ ਰਹੀ ਹਾਂ।
ਦੜਕ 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 ਧੂਆਂ ਉਡਾਏ ਰੇ, ਦੜਕ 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 ਪਰਾਲੀ ਜਲਾਏ ਰੇ, ਦੜਕ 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 ਧੂਆਂ ਉਡਾਏ ਰੇ, ਦੜਕ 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 ਪਰਾਲੀ ਜਲਾਏ ਰੇ।
ਨੀ ਕੁੜੀਏ, ਜੇ ਅਸੀਂ ਪਰਾਲੀ ਨੂੰ ਅੱਗ ਨਹੀਂ ਲਗਾਵਾਂਗੇ ਤਾਂ ਇਸ ਨੂੰ ਹੋਰ ਕਿੱਥੇ ਰੱਖਾਂਗੇ? ਸਾਡੇ ਘਰਾਂ ਦੀਆਂ ਛੱਤਾਂ ਉੱਪਰ?
ਵੇਖੋ ਜੀ, ਤੁਸੀਂ ਫਿਕਰ ਨਾ ਕਰੋ। ਪਰਾਲੀ ਨੂੰ ਸੰਭਾਲਣ ਲਈ ਸਰਕਾਰ ਨੇ ਬਹੁਤ ਸਾਰੀਆਂ ਕੰਪਨੀਆਂ ਚਲਾਈਆਂ ਨੇ, ਜਿਨ੍ਹਾਂ ਵਿੱਚੋਂ ਸੀ ਆਈ ਆਈ ਫਾਊਂਡੇਸ਼ਨ ਵੀ ਇੱਕ ਹੈ। ਇਹ ਕੰਪਨੀਆਂ ਸਾਡੇ ਲਈ ਤਾਂ ਚਲਾਈਆਂ ਨੇ, ਸਾਡੇ ਕਿਸਾਨ ਭਰਾਵਾਂ ਲਈ ਤਾਂ ਚਲਾਈਆਂ ਨੇ।
ਪਰ ਇਹ ਕੰਪਨੀਆਂ ਸਾਡੀ ਮਦਦ ਕਿੱਦਾਂ ਕਰਨਗੀਆਂ ਤੇ ਕਿਉਂ ਕਰਨਗੀਆਂ?
ਆਓ ਆਓ ਆਓ, ਅੱਜ ਅਸੀਂ ਸਭ ਨੂੰ ਪਰਾਲੀ ਦੇ ਸਮਾਧਾਨ ਬਾਰੇ ਦੱਸਦੇ ਹਾਂ। ਪਰਾਲੀ ਨੂੰ ਸਾੜਨਾ ਹੀ ਕੇਵਲ ਇੱਕ ਹੱਲ ਨਹੀਂ ਹੈ, ਬਲਕਿ ਪਰਾਲੀ ਨੂੰ ਨਾ ਸਾੜਨ ਦੇ ਵੀ ਕਈ ਲਾਭ ਹਨ।
ਕੀ ਐਦਾਂ
ਹੋ ਸਕਦਾ ਹੈ?
ਹਾਂ ਭਾਈ ਹਾਂ। ਜੇਕਰ ਤੁਹਾਨੂੰ ਯਕੀਨ ਨਹੀਂ ਹੁੰਦਾ ਤਾਂ ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਆਏ ਇਹਨਾਂ ਸਾਇੰਟਿਸਟ ਤੇ ਡਾਕਟਰ ਸਾਹਿਬ ਨੂੰ ਪੁੱਛ ਲਓ।
ਦੱਸੋ ਦੱਸੋ, ਸਾਨੂੰ ਵੀ ਦੱਸੋ, ਸਭ ਨੂੰ ਦੱਸੋ।
ਨਮਸਤੇ ਨਮਸਤੇ। ਹਾਂਜੀ ਭੈਣੋ ਤੇ ਭਰਾਵੋ, ਜਿਸ ਧਰਤੀ ਨੂੰ ਅਸੀਂ ਆਪਣੀ ਮਾਂ ਕਹਿੰਦੇ ਹਾਂ, ਉਸ ਤੇ ਅੱਗ ਲਗਾਉਂਦੇ ਹਾਂ। ਆਖਿਰ ਇਹ ਕਿਸ ਹੱਦ ਤੱਕ ਸਹੀ ਹੈ? ਆਖਿਰ ਕਿਸ ਹੱਦ ਤੱਕ?
ਹਾਂਜੀ, ਇਹ ਬਿਲਕੁਲ ਸਹੀ ਨਹੀਂ ਹੈ, ਪਰ ਅਸੀਂ ਕਰੀਏ ਤਾਂ ਕਰੀਏ ਕੀ?
ਇਸ ਲਈ ਅਸੀਂ ਸੀ ਆਈ ਆਈ ਫਾਊਂਡੇਸ਼ਨ ਅਤੇ ਹੋਰ ਸੰਸਥਾਵਾਂ ਦੀ ਸਹਾਇਤਾ ਲੈ ਸਕਦੇ ਹਾਂ, ਜੋ ਸਾਡੀ ਪਰਾਲੀ ਦਾ ਹੱਲ ਕਰਨ ਵਿੱਚ ਸਾਡੀ ਸਹਾਇਤਾ ਕਰਦੀਆਂ ਹਨ, ਜਿਸ ਲਈ ਅਸੀਂ ਰੂਟਾਵੀਟਰ, ਮਰਚਰ ਦੀ ਵਰਤੋਂ ਕਰ ਸਕਦੇ ਹਾਂ ਅਤੇ ਹੈਪੀ ਸੀਡਰ ਨਾਲ ਘੱਟ ਖਰਚੇ ਤੇ ਬਿਜਾਈ ਵੀ ਕਰ ਸਕਦੇ ਹਾਂ। ਇਸ ਲਈ ਅਸੀਂ ਪਿੰਡਾਂ ਵਿੱਚ ਬਣੀਆਂ ਕੋਆਪਰੇਟਿਵ ਸੁਸਾਇਟੀਜ਼ ਵਿੱਚੋਂ ਘੱਟ ਖਰਚੇ ਤੇ ਕਿਰਾਏ ਤੇ ਮੁਹੱਈਆ ਵੀ ਕਰਵਾ ਸਕਦੇ ਹਾਂ।
ਪਰ ਸਾਹਿਬ, ਅਸੀਂ ਤਾਂ ਬਹੁਤ ਛੋਟੇ ਜਿਹੇ ਕਿਸਾਨ ਹਾਂ। ਅਸੀਂ ਇਹਨਾਂ ਫ- ਜੇ ਸਾਡੀ ਫਸਲ ਖਰਾਬ ਹੋ ਗਈ ਤਾਂ ਅਸੀਂ ਕਰਾਂਗੇ ਕੀ?
ਇਹ ਤੁਹਾਨੂੰ ਮੈਂ ਦੱਸਦੀ ਹਾਂ, ਇਸ ਦੇ ਲਈ ਐਮਫਲੋ ਹੈ ਨਾ, ਐਮਫਲੋ ਦੇ ਨਾਲ ਤੁਸੀਂ ਆਪਣੇ ਆਲੂਆਂ ਦੀ ਬਿਜਾਈ ਵੀ ਕਰ ਸਕਦੇ ਹੋ ਤੇ ਇਸ ਦੇ ਨਾਲ ਮੀਂਹ ਦਾ ਕੋਈ ਨੁਕਸਾਨ ਵੀ ਨਹੀਂ ਹੈ। ਇਸ ਤਕਨੀਕ ਤੇ ਅਸੀਂ ਬਹੁਤ ਖੋਜ ਕੀਤੀ ਹੈ ਤੇ ਪਿਛਲੇ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਵੱਖਰੇ ਵੱਖਰੇ ਪਿੰਡਾਂ ਵਿੱਚ ਅਪਣਾ ਕੇ ਵੀ ਦੇਖੀ ਹੈ।
ਕੀ ਐਦਾਂ
ਹੋ ਸਕਦਾ ਹੈ?
ਹਾਂਜੀ ਹਾਂ, ਐਦਾਂ ਬਿਲਕੁਲ ਹੋ ਸਕਦਾ ਹੈ। ਅਸੀਂ ਇਸ ਤਕਨੀਕ ਨੂੰ ਦੋ ਹਜ਼ਾਰ ਅਠਾਰਾਂ ਵਿੱਚ ਵੱਖਰੇ ਵੱਖਰੇ ਪਿੰਡਾਂ ਵਿੱਚ ਅਪਣਾ ਕੇ ਦੇਖੀ ਸੀ।
ਬਿਲਕੁਲ ਸਹੀ ਕਹਿ ਰਹੇ ਨੇ। ਪਿਛਲੇ ਸਾਲ ਮੈਂ ਵੀ ਆਪਣੀ ਫਸਲ ਦੀ ਬਿਜਾਈ ਹੈਪੀ ਸੀਡਰ ਨਾਲ ਕੀਤੀ ਸੀ ਅਤੇ ਇਸ ਨਾਲ ਖਰਚਾ ਵੀ ਬਹੁਤ ਘੱਟ ਆਇਆ ਤੇ ਨਦੀਨ ਵੀ ਬਹੁਤ ਘੱਟ ਹੋਇਆ। ਇਹੀ ਨਹੀਂ ਸਗੋਂ ਦੀ ਇਸ ਨਾਲ ਮੇਰੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਬਹੁਤ ਵਧੀਆ ਹੈ।
ਮਾਫ ਕਰ ਦਿਓ ਡਾਕਟਰ ਸਾਹਿਬ, ਮੈਂ ਐਵੇਂ ਹੀ ਕਹਿ ਰਹੀ ਸੀ। ਅੱਜ ਤੋਂ ਬਾਅਦ ਅਸੀਂ ਨਾ ਹੀ ਪਰਾਲੀ ਨੂੰ ਅੱਗ ਲਾਵਾਂਗੇ ਅਤੇ ਨਾ ਹੀ ਕਿਸੇ ਨੂੰ ਲਾਉਣ ਦੇਵਾਂਗੇ।
ਆਓ ਅਸੀਂ ਮਿਲ ਕੇ ਪ੍ਰਣ ਕਰੀਏ। ਅਸੀਂ ਪ੍ਰਣ ਕਰਦੇ ਹਾਂ ਅਸੀਂ ਪ੍ਰਣ ਕਰਦੇ ਹਾਂ ਕਿ ਅੱਜ ਤੋਂ ਕਿ ਅੱਜ ਤੋਂ ਨਾ ਹੀ ਆਪ ਪਰਾਲੀ ਸਾੜਾਂਗੇ ਨਾ ਹੀ ਆਪ ਪਰਾਲੀ ਸਾੜਾਂਗੇ ਅਤੇ ਨਾ ਹੀ ਅਤੇ ਨਾ ਹੀ ਆਪਣੇ ਆਲੇ ਦੁਆਲੇ ਆਪਣੇ ਆਲੇ ਦੁਆਲੇ ਕਿਸੇ ਨੂੰ ਪਰਾਲੀ ਸਾੜਨ ਦੇਵਾਂਗੇ। ਕਿਸੇ ਨੂੰ ਪਰਾਲੀ ਸਾੜਨ ਦੇਵਾਂਗੇ। ਜੈ ਹਿੰਦ। ਜੈ ਹਿੰਦ।